ਹਾਂਜੀ, ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਬਾਰਿਸ਼ ਤੋਂ ਬਾਅਦ ਹੁਣ ਧੁੱਪਾਂ ਪੈਣ ਲੱਗ ਪੈਣ ਲੱਗ ਚੁੱਕੀਆਂ ਅਤੇ ਕਣਕ ਦੀ ਕੀ ਕੰਡੀਸ਼ਨ ਆ, ਕਣਕ ਦੇ ਉੱਪਰ ਤੇਲੇ ਦਾ ਕਿੰਨਾ ਕੁ ਅਟੈਕ ਆ ਚੁੱਕਿਆ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਖੇਤਾਂ ਦੇ ਵਿੱਚ ਥੋੜ੍ਹਾ ਧਿਆਨ ਦੇਣ। ਵੈਸੇ ਤਾਂ ਤੇਰ੍ਹਾਂ ਚੌਦਾਂ ਦੀ ਬਾਰਿਸ਼ ਦਾ ਵੀ ਅਨੁਮਾਨ ਲਗਾਇਆ ਜਾ ਰਿਹਾ ਕਿ ਬਾਰਿਸ਼ ਵੀ ਹੋ ਸਕਦੀ ਹੈ, ਅਤੇ ਹਲਕਾ ਅਟੈਕ ਜਿਹੜਾ ਕਿ ਤੇਲੇ ਚੇਪੇ ਦਾ ਕਣਕ ਉੱਪਰ ਆ ਚੁੱਕਾ। ਥੋੜ੍ਹਾ ਬਸ ਧਿਆਨ ਦੇਣ ਦੀ ਲੋੜ ਹੈ ਕਿ ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਖੇਤਾਂ ਉੱਪਰ ਇੱਕ ਵਾਰ ਨਿਗਾਹਸ਼ਾਨੀ ਜ਼ਰੂਰ ਮਾਰਨ। ਆਹ ਤੁਸੀਂ ਦੇਖ ਹੀ ਸਕਦੇ ਹੋ, ਇਹ ਤੇਲੇ ਦਾ ਅਟੈਕ ਮਤਲਬ ਜਿੱਥੇ ਕਿਤੇ ਦਰੱਖਤਾਂ ਦੀ ਆੜ ਹੈ ਉੱਥੇ ਜ਼ਿਆਦਾ ਅਟੈਕ ਆ। ਦੇਖ ਸਕਦੇ ਹੋ ਪੂਰੀ ਬੱਲੀ ਭਰੀ ਹੋਈ ਹੈ, ਦੇਖ ਸਕਦੇ ਹੋ ਇਹ ਬੱਲੀ ਪੂਰੀ ਹੀ ਤੇਲੇ ਚੇਪੇ ਨਾਲ ਭਰੀ ਹੋਈ ਹੈ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਭਾਈ ਆਪਣੇ ਆਪਣੇ ਖੇਤਾਂ ਦੀ ਨਿਗਰਾਨੀ ਜ਼ਰੂਰ ਕਰਨ, ਜਾ ਕੇ ਦੇਖਣ ਵੀ ਉਹਨਾਂ ਦੇ ਵਿੱਚ ਜਿਹੜਾ ਤੇਲੇ ਦਾ ਅਟੈਕ ਹੈ ਉਹ ਕਿੰਨੀ ਕੁ ਅਵਸਥਾ ਦੇ ਗਿਣਤੀ ਦੇ ਵਿੱਚ ਹੈ। ਜੇ ਤਕਰੀਬਨ ਹਰ ਬੂਟੇ ਤੋਂ ਦੋ ਇੱਕ ਬੂਟੇ ਛੱਡ ਕੇ ਤਕਰੀਬਨ ਹਰ ਬੂਟੇ ਦੇ ਉੱਪਰ ਆਪਾਂ ਨੂੰ ਇਹ ਸਮੱਸਿਆ ਨਜ਼ਰ ਆ ਰਹੀ ਤਾਂ ਸਾਨੂੰ ਸਪਰੇਅ ਕਰਨ ਦੀ ਲੋੜ ਹੈ। ਜੇ ਤਕਰੀਬਨ ਸਾਨੂੰ ਕਿਸੇ ਟਾਵੇਂ ਟਾਵੇਂ ਜਾਂ ਦਰੱਖਤਾਂ ਦੇ ਆਲੇ ਦੁਆਲੇ ਦਿਖਾਈ ਦੇ ਰਿਹਾ ਹੈ ਤਾਂ ਉੱਥੇ ਸਾਨੂੰ ਸ਼ਾਇਦ ਆਪਣਾ ਦਰੱਖਤਾਂ ਦੇ ਨੀਚੇ ਵੀ ਸਪਰੇਅ ਕਰਨ ਦੀ ਲੋੜ ਹੈ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਭਾਈ ਜੀ ਆਪਣੇ ਖੇਤਾਂ ਦੇ ਵਿੱਚ ਜਾ ਕੇ ਜ਼ਰੂਰ ਇੱਕ ਵਾਰੀ ਨਿਗਾਹ ਮਾਰੋ ਕਿ ਜਿਹੜਾ ਜਿਹੜਾ ਤੇਲੇ ਦਾ ਅਟੈਕ ਹੈ ਇਹ ਮਤਲਬ ਆਪਣੇ ਵਾਹਣ ਉੱਪਰ ਕਿੰਨਾ ਹੈ। ਅਤੇ ਤਕਰੀਬਨ ਇਹ ਦੋ ਸੌ ਬਾਈ ਵੈਰਾਈਟੀ ਹੈ ਅਤੇ ਇਹਦਾ ਆਕਾਰ ਆ ਜਿਹੜਾ ਕਾਫੀ ਜਿਹੜੀ ਹਾਈਟ ਕਾਫੀ ਲਈ ਹੋਈ ਸੀ, ਬਾਰਿਸ਼ ਦੀ ਵਜ੍ਹਾ ਨਾਲ ਇਹ ਥੋੜ੍ਹਾ ਮਤਲਬ ਦਿਖਾ ਰਿਹਾ ਤੁਹਾਨੂੰ, ਥੋੜ੍ਹੀ ਝੁਕਾਅ ਵੀ ਹੋਇਆ ਇਹਦਾ। ਪਰ ਤਕਰੀਬਨ ਜਿੰਨੀਆਂ ਵੀ ਕਣਕਾਂ ਡਿੱਗੀਆਂ ਸੀ, ਜਿਹੜਾ ਹੁਣ ਦੇ ਹਾਲਾਤ ਆ ਜਿਹੜੇ ਕਣਕਾਂ ਖੜ੍ਹੀਆਂ ਹੋ ਰਹੀਆਂ ਅਤੇ ਜੋ ਕਣਕਾਂ ਡਿੱਗੀਆਂ ਹੋਈਆਂ ਸੀ ਉਹ ਉੱਪਰ ਖੜ੍ਹੀਆਂ ਹੋ ਚੁੱਕੀਆਂ, ਦੇਖ ਸਕਦੇ ਹੋ ਤੁਸੀਂ। ਇਹ ਦੋ ਸੌ ਬਾਈ ਵੈਰਾਈਟੀ ਹੈ ਜੀ। ਆਹ ਮਿੱਤਰ ਕੀੜਾ ਦੇਖ ਸਕਦੇ ਹੋ, ਇਹ ਤੇਲੇ ਨੂੰ ਖਾਣ ਵਾਸਤੇ। ਇਹ ਸਾਡੇ ਜਿਹੜੇ ਮਤਲਬ ਫਸਲ ਦਾ ਬਿਲਕੁਲ ਵੀ ਨੁਕਸਾਨ ਨਹੀਂ ਕਰਦੇ, ਇਹ ਤੇਲੇ ਚੇਪੇ ਨੂੰ ਖਤਮ ਕਰਦੇ ਨੇ, ਖਾਂਦੇ ਨੇ। ਇਹ ਜੋ ਦੋ ਸੌ ਬਾਈ ਵੈਰਾਈਟੀ ਤੁਸੀਂ ਦੇਖ ਰਹੇ ਹੋ, ਇਹ ਦੋ ਸੌ ਬਾਈ ਵੈਰਾਈਟੀ ਹੈ ਅਤੇ ਤੇਲੇ ਦਾ ਅਟੈਕ ਆ ਜਿਹੜਾ ਉਹ ਤੋਂ ਇਹਦੇ 'ਤੇ ਉੱਪਰ ਹਲਕਾ ਹਲਕਾ ਟਾਵਾਂ ਟਾਵਾਂ ਕਿਤੇ ਨਜ਼ਰ ਆ ਰਿਹਾ। ਸੋ ਤਾਂ ਕਰਕੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇਹੀ ਸੁਝਾਅ ਕਿ ਭਾਈ ਜੀ ਆਪਣੇ ਖੇਤਾਂ ਦੇ ਵਿੱਚ ਜਾ ਕੇ ਜ਼ਰੂਰ ਗੇੜਾ ਮਾਰੋ। ਪਰ ਇਹ ਆਪਾਂ ਨੂੰ ਦੇਖਣ ਦੀ ਲੋੜ ਹੈ ਜੇ ਤੇਰ੍ਹਾਂ ਚੌਦਾਂ ਦੀ ਬਾਰਿਸ਼ ਵੀ ਦੱਸ ਮੌਸਮ ਵੀ ਖਰਾਬ ਦਿਖਾਈ ਦੇ ਰਿਹਾ, ਮਤਲਬ ਗਿਆਰਾਂ ਬਾਰਾਂ ਤੇਰ੍ਹਾਂ ਦੇ ਵਿੱਚ, ਤੇਰ੍ਹਾਂ ਤੋਂ ਚੌਦਾਂ ਸਹੀ ਤਾਂ ਜਿਹੜਾ ਬਾਰਿਸ਼ ਦਾ ਦਿਖਾ ਰਹੇ ਨੇ, ਜਿਹਦਾ ਕਿ ਬਾਰਿਸ਼ ਦੇ ਆਸਾਰ ਆ ਪੂਰੇ। ਵਿੱਚ ਟਾਵੀਂ ਇਹ ਨਜ਼ਰ ਆ ਰਹੀ ਹੈ ਜਿਹੜਾ ਤੁਹਾਨੂੰ, ਇਹ ਵਿੱਚ ਟਾਵੀਂ ਕਿਤੇ ਗੋਭ 'ਚ ਵੀ ਸੁੰਡੀ ਆ ਚੁੱਕੀ ਹੈ, ਜਿਹੜੇ ਕਾਰਨ ਬੱਲੀ ਕਿਤੇ ਕਿਤੇ ਤੁਹਾਨੂੰ ਕੱਲੀ ਬੱਲੀ ਸੁੱਕੀ ਦਿਖਾਈ ਦੇਵੇਗੀ। ਉਹ ਜਿੱਥੇ ਕਿਤੇ ਮਤਲਬ ਆਪਣਾ ਪਰਾਲ ਦੇ ਵਿੱਚ ਆਪਾਂ ਬਿਜਾਂਦ ਕੀਤੀ ਹੋਈ ਆ, ਉੱਥੇ ਸਾਈਡਾਂ ਉੱਪਰ ਪਰਾਲੀ ਰਹਿਣ ਦੇ ਕਾਰਨ ਇੱਥੇ ਟਾਵੀਂ ਗੋਭ ਦੀ ਸੁੰਡੀ ਵੀ ਨਜ਼ਰ ਤੁਹਾਨੂੰ ਦੇਖ ਸਕਦੇ ਹੋ ਤੁਸੀਂ। ਇਹ ਗੋਭ ਦੀ ਸੁੰਡੀ ਦੀ ਨਾਲ ਜੋ ਤੁਹਾਨੂੰ ਬੱਲੀ ਕੱਲੀ ਸਿੰਗਲ ਸੁੱਕੀ ਦਿਸੀ ਗਈ, ਉਹ ਮਤਲਬ ਗੋਭ ਦੀ ਸੁੰਡੀ ਹੈ। ਅਤੇ ਜ਼ਿਆਦਾ ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ, ਇਹ ਤੋਂ ਤਕਰੀਬਨ ਟਾਵੀਂ ਆ ਸਕਦੀ ਹੈ, ਕਿਉਂਕਿ ਜਿਹੜੀ ਜ਼ਿਆਦਾ ਅਟੈਕ ਤਾਂ ਝੋਨੇ ਦੀ ਖੇਤੀ ਦੇ ਵਿੱਚ ਹੀ ਆਉਂਦਾ। ਪਰ ਇਸ ਵਾਰ ਜਿਹੜੇ ਆਪਾਂ ਪਰਾਲ ਦੀ ਜ਼ਮੀਨ ਦੇ ਵਿੱਚ ਵਰਤੋਂ ਕਰਦੇ ਹਾਂ, ਉਹਨੂੰ ਵਿੱਚ ਹੀ ਵਾਹ ਦਿੰਦੇ ਹਾਂ, ਉਸ ਵਜ੍ਹਾ ਦੇ ਨਾਲ ਵੀ ਇਹ ਜਿਹੜੀ ਸਮੱਸਿਆ ਟਾਵੀਂ ਫਸਲ ਉੱਪਰ ਆ ਰਹੀ ਹੈ। ਇਸ ਕਰਕੇ ਇਹ ਧਿਆਨ ਰੱਖਣ ਦੀ ਲੋੜ ਹੈ ਅਤੇ ਤੁਸੀਂ ਆਪਣੇ ਖੇਤਾਂ ਦੀ ਨਿਗਰਾਨੀ ਜ਼ਰੂਰ ਕਰ ਸਕਦੇ ਹੋ ਅਤੇ ਉੱਥੇ ਦੇਖ ਸਕਦੇ ਹੋ ਕਿ ਸਾਡੀ ਕਣਕ ਦੇ ਹਾਲਾਤ ਕਿੱਦਾਂ ਦੇ ਨੇ, ਕਿਉਂਕਿ ਬਾਰਿਸ਼ ਤੋਂ ਬਾਅਦ ਤਾਂ ਅਸੀਂ ਥੋੜ੍ਹਾ ਅਣਗਹਿਲੇ ਹੋ ਗਏ ਕਿ ਹੁਣ ਤਕਰੀਬਨ ਲੋੜ ਨਹੀਂ ਪਵੇਗੀ ਸਪਰੇਅ ਦੀ।